ਮਾਂ ਇੱਕ ਅਜਿਹਾ ਸ਼ਬਦ ਜਿਸ ਸ਼ਬਦ ਨੂੰ ਬੱਚਾ ਜਨਮ ਤੋਂ ਸਾਲ ਕੁ ਦੇ ਵਿੱਚ ਸਿੱਖ ਜਾਂਦਾ ਹੈ ਤੇ ਉਹਨਾਂ ਦਿਨ ਮਾਂ ਲਈ ਬਹੁਤ ਖਾਸ ਤੇ ਖੁਸ਼ੀਆਂ ਭਰਿਆ ਹੁੰਦਾ ਹੈ, ਜਦੋਂ ਬੱਚਾ ਆਪਣੀ ਤੋਤਲੀ ਜਿਹੀ ਜ਼ੁਬਾਨ ਵਿੱਚੋਂ ਮਾਂ ਸ਼ਬਦ ਪਹਿਲੀ ਵਾਰ ਉਚਾਰਨ ਕਰਦਾ ਹੈ ਤੇ ਫਿਰ ਮਾਂ ਆਪਣੇ ਬੱਚੇ ਆਪਣੀ ਹਿੱਕ ਨਾਲ ਲਾ ਉਸ ਨੂੰ ਸਿੱਖਿਆ ਵੀ ਦਿੰਦੀ ਆ। ਅਠਾਰਾਂ ਕੁ ਵਰ੍ਹਿਆਂ ਦੀ ਸੀ ਜਦੋਂ ਰਜਨੀ ਦਾ ਰੋਕਾ ਹੋ ਗਿਆ ਸੀ। ਰਜਨੀ ਗਰੀਬ ਜਿਹੇ ਘਰ ਤੋਂ ਸੀ, ਦੇਖਣ ਨੂੰ ਸੋਹਣੀ ਸੁਨੱਖੀ ਤੇ ਖੁਸ਼ ਦਿਲ ਲੜਕੀ ਸੀ। ਬਾਬਲ ਦਾ ਵਿਹੜਾ ਭਾਵੇਂ ਛੋਟਾ ਸੀ, ਪਰ ਰਜਨੀ ਲਈ ਉਹ ਸਾਰੇ ਜਹਾਨ ਨਾਲੋਂ ਸੋਹਣਾ ਸੀ। ਘਰ ਵਿੱਚ ਲੱਗੀ ਇੱਕ ਬਕਰੈਣ ਜੋ ਇੱਕ ਛਤਰੀ ਦੀ ਤਰ੍ਹਾਂ ਸੀ ਤੇ ਜਿਸ ਦੀ ਛਾਂ ਕਿਸੇ ਬਰਾਂਡੇ ਤੋਂ ਘੱਟ ਨਹੀਂ ਸੀ, ਤੇ ਜਿੱਥੇ ਬਹਿ ਕੇ ਰਜਨੀ ਭਾਦੋਂ ਤੇ ਜੇਠ ਦੀ ਗਰਮੀ ਕੱਟਦੀ ਸੀ। ਤੇ ਰੋਕੇ ਤੋਂ ਬਾਅਦ ਰਜਨੀ ਉਸਨੀ ਬਕਰੈਣ ਨਾਲ ਗੱਲਾਂ ਕਰਦੀ ਹੋਈ ਕਹਿੰਦੀ ਹੈ, ਸੁਣ ਬਕਰੈਣ ਕੁੜੇ, ਬੁਰ ਮੈਨੂੰ ਤੇਰੇ ਵਾਂਗ ਨਾ ਚੜ੍ਹਿਆ, ਧੁੱਪ ਭਾਦੋਂ ਜੇਠ ਦੀ ਨੀ, ਕੋਈ ਛਾਵੇਂ ਮੇਰੇ ਆ ਖੜਿਆ। ਰਜਨੀ ਦਾ ਰੋਕਾ ਉਸਦੀ ਭੂਆ ਨੇ ਨਾੜਲੇ ਪਿੰਡ ਲੰਬੜਾਂ ਦੇ ਮੁੰਡੇ ਜੱਗੇ ਨਾਲ ਕਰਵਾ ਦਿੱਤਾ। ਜੱਗੇ ਨੇ ਜਦੋਂ ਰਜਨੀ ਨੂੰ ਪਹਿਲੀ ਵਾਰ ਦੇਖਿਆ ਤਾਂ ਜੱਗੇ ਨੂੰ ਰਜਨੀ ਕਿਸੇ ਪਰੀ ਨਾਲੋਂ ਘੱਟ ਨਹੀਂ ਸੀ ਲੱਗ ਰਹੀ ਤੇ ਜੱਗੇ ਨੇ ਰਜਨੀ ਨੂੰ ਪਹਿਲੇ ਝਾਕੇ ਵਿੱਚ ਹੀ ਪਸੰਦ ਕਰ ਲਿਆ ਸੀ ਤੇ ਰਜਨੀ ਵੀ ਜੱਗੇ ਨੂੰ ਸਵੀਕਾਰ ਕਰ ਲਿਆ ਸੀ। ਦੋਹਾਂ ਦੀ ਆਪਸੀ ਪਸੰਦ ਤੇ ਸਹਿਮਤੀ ਨਾਲ ਰਿਸ਼ਤਾ ਪੱਕਾ ਹੋ ਗਿਆ ਤੇ ਜੱਗੇ ਦੇ ਘਰਦਿਆਂ ਨੇ ਰਜਨੀ ਦੀ ਭੂਆ ਤੇ ਜ਼ੋਰ ਪਾ ਕੇ ਜਲਦੀ ਵਿਆਹ ਲਈ ਕਿਹਾ ਤਾਂ ਰਜਨੀ ਦੀ ਭੂਆ ਨੇ ਇਸ ਬਾਰੇ ਗੱਲ ਕੀਤੀ ਤਾਂ ਰਜਨੀ ਦੇ ਘਰ ਦੇ ਵੀ ਇਸ ਵਿੱਚ ਵਿਚਾਰ ਨਾਲ ਸਹਿਮਤੀ ਜਤਾ ਕੇ ਦਸ ਕੁ ਦਿਨਾਂ ਦਾ ਸਮਾਂ ਮੰਗ ਲਿਆ। ਇਸ ਗੱਲ ਦੀ ਸਹਿਮਤੀ ਨਾਲ ਸਾਰਿਆਂ ਨੇ ਸਲਾਹ ਕਰਕੇ ਦਸਵੇਂ ਦਿਨ ਦੇ ਆਨੰਦ ਕਾਰਜ ਰੱਖ ਲਏ ਤੇ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਨੂੰ ਇਸ ਦਿਨ ਬਾਰੇ ਦੱਸ ਦਿੱਤਾ ਕਿ ਦਸਵੇਂ ਦਿਨ ਰਜਨੀ ਦਾ ਵਿਆਹ ਹੈ ਤੇ ਭਾਈ ਸਾਹਿਬ ਵੀ ਰਜਨੀ ਦੇ ਘਰਦਿਆਂ ਨੂੰ ਜ਼ਰੂਰੀ ਰਾਸਤਾ ਤੇ ਵਾਸਤਾ ਲਿਖਾ ਗਿਆ। ਹੁਣ ਜੱਗੇ ਦੇ ਘਰਦਿਆਂ ਨੇ ਵੀ ਰਜਨੀ ਤੇ ਰਜਨੀ ਦੇ ਮਾਤਾ-ਪਿਤਾ ਨੂੰ ਭਰੋਸਾ ਦੇ ਕੇ ਜਾਣ ਦੀ ਆਗਿਆ ਮੰਗੀ ਤੇ ਵਾਪਸ ਆਪਣੇ ਘਰ ਚਲੇ ਗਏ। ਉਧਰ ਰਜਨੀ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ ਤੇ ਉਹ ਵੀ ਚਾਹੁੰਦੇ ਸੀ ਕਿ ਰਜਨੀ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਜੀਤੋ ਨੇ ਆਪਣੇ ਵਿਆਹ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਰਜਨੀ ਵੀ ਆਪਣੀ ਮਾਂ ਨਾਲ ਕੰਮ ਵਿੱਚ ਹੱਥ ਵਟਾਉਣ ਲੱਗ ਪਈ। ਹੁਣ ਰਜਨੀ ਦੇ ਪਿਤਾ ਰੌਣਕ ਸਿੰਘ ਨੇ ਵੀ ਇੱਕ ਚੰਗੇ ਪਿਤਾ ਦਾ ਫਰਜ਼ ਅਦਾ ਕਰਦਿਆਂ ਰਜਨੀ ਲਈ ਉਹ ਹਰ ਇੱਕ ਚੀਜ਼ ਲੈ ਆਉਂਦੀ ਤੇ ਕੱਲ੍ਹ ਨੂੰ ਰਜਨੀ ਦੇ ਸਹੁਰੇ ਉਸ ਨੂੰ ਕਿਸੇ ਗੱਲ ਤੋਂ ਤਾਨਾ ਨਾ ਮਾਰ ਦੇਣ। ਰੌਣਕ ਸਿੰਘ ਨੇ ਆਪਣੇ ਆੜ੍ਹਤੀਏ ਤੋਂ ਲੋੜੀਂਦਾ ਸਾਰਾ ਸਮਾਨ ਲੈ ਆਉਂਦਾ ਤੇ ਘਰ ਆ ਕੇ ਪੁੱਛਣ ਲੱਗਿਆ, ਭਗਵਾਨੇ ਹੁਣ ਦੱਸ ਦੋ, ਮੈਨੂੰ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਤੇ ਨਹੀਂ ਰਹਿ ਗਈ, ਸਾਰਾ ਸਮਾਨ ਪੂਰਾ ਵੀ ਆ। ਹੁਣ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ ਤੇ ਰਜਨੀ ਦੇ ਘਰਦਿਆਂ ਵੱਲੋਂ ਰਜਨੀ ਦੇ ਵਿਆਹ ਦੀ ਪੂਰੀ ਤਿਆਰੀ ਸੀ। ਹੁਣ ਰਜਨੀ ਇਹ ਸੋਚ ਕੇ ਬੜੀ ਫਿਕਰਮੰਦ ਹੋ ਰਹੀ ਸੀ ਕਿ ਉਸਦੇ ਵਿਆਹ ਤੋਂ ਬਾਅਦ ਉਸਦੇ ਮਾਤਾ-ਪਿਤਾ ਦਾ ਖਿਆਲ ਕੌਣ ਰੱਖੇਗਾ। ਹੁਣ ਹੌਲੀ-ਹੌਲੀ ਰਿਸ਼ਤੇਦਾਰ ਵੀ ਆਉਣੇ ਸ਼ੁਰੂ ਹੋ ਗਏ ਤੇ ਅਖੀਰ ਉਹ ਦਿਨ ਆ ਗਿਆ ਜਦੋਂ ਰਜਨੀ ਦੀ ਵਿਦਾਈ ਹੋਣੀ ਸੀ।
ਰਜਨੀ ਅੱਜ ਇਹ ਅਰਦਾਸ ਕਰ ਰਹੀ ਸੀ ਕਿ ਰੱਬ ਉਸ ਨੂੰ ਇੱਕ ਭਰਾ ਦੇ ਦਿੰਦਾ, ਜੋ ਬੁੱਢੇ ਹੋਏ ਬਾਬਲ ਤੇ ਉਸ ਦੀ ਮਾਂ ਦਾ ਬੁਢੇਪੇ ਵਿੱਚ ਖਿਆਲ ਰੱਖਦਾ। ਅਖੀਰ ਆਨੰਦ ਕਾਰਜ ਹੋ ਗਏ ਤੇ ਵਿਦਾਇਗੀ ਦੀ ਘੜੀ ਆ ਗਈ। ਰਜਨੀ ਦਾ ਆਪਣੇ ਘਰ ਨੂੰ ਛੱਡਦੇ ਹੋਏ ਜਿਵੇਂ ਕਾਲਜਾ ਉਧੜ ਰਿਹਾ ਸੀ ਤੇ ਮਾਂ ਦੀਆਂ ਅੱਖਾਂ ਵਿੱਚ ਆਏ ਹੰਝੂ ਕਿਸੇ ਪਰਲੋ ਤੋਂ ਘੱਟ ਨਹੀਂ ਸੀ ਲੱਗ ਰਹੇ। ਉਧਰ ਜਦੋਂ ਬਾਪੂ ਦੀ ਗਲਵੱਕੜੀ ਲੱਗੀ ਤਾਂ ਜਾਪ ਰਿਹਾ ਸੀ ਕਿ ਜਿਵੇਂ ਕਿਸੇ ਤਪਦੀ ਭੱਠੀ ਵਿੱਚੋਂ ਸੇਕ ਨਿਕਲ ਰਿਹਾ ਹੋਵੇ, ਜਿਵੇਂ ਬਾਪੂ ਆਪਣੀ ਗਲਵੱਕੜੀ ਵਿੱਚ ਲੈ ਆਪਦੇ ਕੋਲ ਹੀ ਰੱਖਣਾ ਚਾਹੁੰਦਾ ਹੋਵੇ। ਪਰ ਉਹ ਇਹ ਨਹੀਂ ਕਰ ਸਕਦੇ ਸੀ, ਕਿਉਂਕਿ ਇਹ ਤਾਂ ਦੁਨੀਆ ਦਾ ਦਸਤੂਰ ਏ ਕਿ ਧੀਆਂ ਤਾਂ ਹੁੰਦੀਆਂ ਹੀ ਪਰਾਇਆ ਧਨ ਨੇ। ਅਖੀਰ ਰਜਨੀ ਦੀ ਵਿਦਾਇਗੀ ਹੋ ਗਈ। ਸਾਰੇ ਘਰ ਵਿੱਚ ਲੱਗੇ ਸੰਨਾਟਾ ਜਿਹਾ ਛਾ ਗਿਆ ਤੇ ਸਾਰੇ ਆਪੋ ਆਪਣੇ ਕੰਮੀਂ ਲੱਗ ਗਏ ਤੇ ਰਜਨੀ ਦੀ ਮਾਂ ਆਪਣੇ ਅੰਦਰ ਜਾ ਆਪਣੀ ਸੰਦੂਕੜੀ ਤੇ ਸਿਰ ਰੱਖ ਰੋਣ ਲੱਗੀ ਤੇ ਉਧਰ ਰਜਨੀ ਦਾ ਬਾਪੂ ਵੀ ਤੂੜੀ ਵਾਲੇ ਬਰਾਂਡੇ ਵਿੱਚ ਜਾ ਇੱਕ ਹੱਥ ਕੰਧ ਤੇ ਰੱਖ ਕੇ ਇੱਕ ਹੱਥ ਵਿੱਚ ਕੁੜਤੇ ਦਾ ਪੱਲਾ ਅੱਖਾਂ ਤੇ ਲਾ ਕੇ ਰੋਣ ਲੱਗ ਪਿਆ। ਰਜਨੀ ਹੁਣ ਨਵੇਂ ਘਰ ਗਈ ਤੇ ਉੱਥੇ ਜਾ ਕੇ ਵੀ ਰਜਨੀ ਦਾ ਦਿਮਾਗ ਆਪਣੇ ਬਾਬਲ ਤੇ ਮਾਂ ਦੇ ਡਿੱਗਦੇ ਹੰਝੂਆਂ ਵਿੱਚ ਸੀ। ਕੀ ਸੋਚਦੀ ਆ ਰਜਨੀ ਤੂੰ, ਫਿਕਰ ਨਾ ਕਰ, ਇਹ ਘਰ ਵੀ ਤੇਰਾ ਹੈ, ਇੱਥੋਂ ਦੀ ਹਰ ਇੱਕ ਚੀਜ਼ ਤੇਰੀ ਹੈ। ਨਾਲੇ ਬੇਬੇ ਬਾਪੂ ਦੀ ਫਿਕਰ ਨਾ ਕਰ, ਮੈਂ ਪਰਸੋਂ ਹੀ ਤੈਨੂੰ ਉਹਨਾਂ ਨਾਲ ਮਿਲਾ ਕੇ ਲੈ ਆਊਂ। ਜੱਗੇ ਨੇ ਰਜਨੀ ਨੂੰ ਪਾਣੀ ਫੜਾਉਂਦੇ ਹੋਏ ਕਿਹਾ। ਰਜਨੀ ਨੇ ਜੱਗੇ ਦੇ ਹੱਥੋਂ ਪਾਣੀ ਦਾ ਗਲਾਸ ਫੜ ਤਾਂ ਲਿਆ, ਪਰ ਜਦੋਂ ਗਿਲਾਸ ਮੂੰਹ ਲਗਾਇਆ ਤਾਂ ਪਾਣੀ ਦੀ ਘੁੱਟ ਰਜਨੀ ਦੇ ਮੂੰਹ ਵਿੱਚੋਂ ਨਹੀਂ ਲੰਘ ਰਹੀ ਸੀ। ਇਹ ਦੇਖ ਜੱਗੇ ਨੇ ਰਜਨੀ ਨੂੰ ਆਪਣੇ ਸੀਨੇ ਨਾਲ ਲਗਾ ਰਜਨੀ ਨੂੰ ਪਾਣੀ ਪਿਲਾ ਦਿੱਤਾ ਤੇ ਆਰਾਮ ਕਰਨ ਲਈ ਕਿਹਾ। ਅਗਲੀ ਸਵੇਰ ਹੋਈ ਤੇ ਰਜਨੀ ਘਰ ਦੇ ਕੰਮ ਕਰਨ ਲੱਗ ਪਈ ਤੇ ਜੱਗੇ ਨੇ ਰਜਨੀ ਨੂੰ ਆਰਾਮ ਕਰਨ ਲਈ ਕਿਹਾ। ਰਜਨੀ ਨੇ ਕਿਹਾ ਕਿ ਕੋਈ ਨਾ ਜੀ, ਮੈਂ ਵੀ ਕਰ ਲਵਾਂਗੀ। ਕੋਈ ਨਾ ਜੱਗੇ ਪੁੱਤ, ਕਰ ਲੈਣ ਦੇ ਵਿਚਾਰੀ ਨੂੰ ਕੰਮ, ਨਾਲੇ ਹੁਣ ਸਾਰੇ ਕੰਮ ਰਜਨੀ ਨੇ ਹੀ ਕਰਨੇ ਨੇ। ਝਾੜੂ ਪੋਚਾ ਮਾਰ ਕੇ ਪੁੱਤ ਰੋਟੀ ਬਣਾ ਦੇਵੀਂ, ਨਾਲੇ ਰੋਟੀ ਅੱਜ ਆਪਣੇ ਖੇਤ ਵੀ ਜਾਣੀ। ਮੇਰਾ ਤੇਜਾ ਪੁੱਤ ਅੱਜ ਖੇਤ ਗਿਆ, ਕਹਿੰਦਾ ਥੋੜਾ ਕੰਮ ਕਰਨਾ ਖੇਤ। ਜੱਗੇ ਦੀ ਮਾਂ ਅੰਦਰੋਂ ਬਾਹਰ ਨਿਕਲਦੀ ਹੋਈ ਬੋਲੀ। ਰਜਨੀ ਝਾੜੂ ਪੋਚਾ ਮਾਰ ਕੇ ਰੋਟੀ ਲੱਗ ਪਈ ਤੇ ਇੰਨੇ ਨੂੰ ਆਵਾਜ਼ ਆਈ ਕਿ ਰੋਟੀ ਬਣਾ ਕੇ ਕੱਪੜੇ ਧੋ ਦੇਵੀਂ, ਨਾਲੇ ਮੈਨੂੰ ਵੀ ਰੋਟੀ ਪਾ ਕੇ ਫੜਾ। ਜੱਗੇ ਦੀ ਮਾਂ ਨੇ ਮੰਜੇ ਤੇ ਬੈਠਦੀ ਹੋਈ ਬੋਲੀ। ਰਜਨੀ ਦਾ ਸਾਰਾ ਧਿਆਨ ਘਰ ਦੇ ਕੰਮਾਂ ਕਾਰਾਂ ਵਿੱਚ ਹੀ ਲੰਘ ਜਾਣ ਲੱਗਾ। ਉਸ ਨੂੰ ਘਰ ਦੇ ਕੰਮਾਂ ਤੋਂ ਥੋੜੇ ਸਮੇਂ ਲਈ ਵੀ ਵਿਹਲ ਨਹੀਂ ਸੀ ਮਿਲਦੀ। ਰਜਨੀ ਸਾਰਿਆਂ ਨਾਲੋਂ ਪਹਿਲਾਂ ਉੱਠਦੀ ਤੇ ਰਾਤ ਨੂੰ ਸਾਰਿਆਂ ਦੇ ਸੌ ਜਾਣ ਤੇ ਅਖੀਰ ਵਿੱਚ ਜਾ ਸੌਂਦੀ। ਇਹ ਦੇਖ ਕੇ ਜੱਗਾ ਰਜਨੀ ਦੀ ਕੰਮਾਂ ਵਿੱਚ ਥੋੜੀ ਮਦਦ ਕਰਵਾਉਣ ਲੱਗਾ। ਉਹ ਮੱਝਾਂ ਵਾਲੇ ਪਾਸੇ ਦਾ ਬਹੁਤਾ ਕੰਮ ਆਪ ਕਰਨ ਲੱਗ ਪਿਆ। ਇੱਧਰ ਤੇਜਾ, ਜੋ ਕਿ ਉਮਰ ਵਿੱਚ ਜੱਗੇ ਨਾਲੋਂ ਚਾਰ ਸਾਲ ਵੱਡਾ ਸੀ, ਜੋ ਇੱਕ ਅਮਲੀ ਕਿਸਮ ਦਾ ਇਨਸਾਨ ਸੀ, ਜਿਸ ਕਾਰਨ ਉਸ ਦਾ ਵਿਆਹ ਨਹੀਂ ਸੀ ਹੋ ਰਿਹਾ। ਸਾਰਾ ਦਿਨ ਤੇਜੇ ਦਾ ਨਸ਼ੇ ਪੱਤੇ ਵਿੱਚ ਹੀ ਲੰਘ ਜਾਂਦਾ ਸੀ। ਕਈ ਵਾਰੀ ਤਾਂ ਤੇਜਾ ਨਸ਼ੇ ਦੀ ਘਾਟ ਨੂੰ ਪੂਰਾ ਕਰਨ ਲਈ ਘਰੇ ਕਲੇਸ਼ ਵੀ ਕਰਨ ਲੱਗਦਾ ਸੀ ਤੇ ਨਸ਼ੇ ਦੀ ਹਾਲਤ ਵਿੱਚ ਉਹ ਰਜਨੀ ਵੱਲ ਮੈਲੀ ਅੱਖ ਨਾਲ ਵੇਖਦਾ ਸੀ ਤੇ ਰਜਨੀ ਤੇਜੇ ਦੀ ਇਸ ਰਵੱਈਏ ਤੋਂ ਬਹੁਤ ਘਬਰਾ ਗਈ ਸੀ।
ਇੱਕ ਦਿਨ ਨਸ਼ੇ ਦੀ ਜ਼ਿਆਦਾ ਵਰਤੋਂ ਕਰਨ ਨਾਲ ਤੇਜੇ ਤੋਂ ਸਵੇਰੇ ਉੱਠਿਆ ਨਹੀਂ ਗਿਆ ਤੇ ਉਸਨੇ ਖੇਤ ਜਾਣ ਤੋਂ ਇਨਕਾਰ ਕਰ ਦਿੱਤਾ। ਇਹ ਦੇਖ ਫਿਰ ਜੱਗਾ ਖੇਤਾਂ ਵਿੱਚ ਕੰਮ ਕਰਨ ਲਈ ਚਲਾ ਗਿਆ ਤੇ ਜੱਗੇ ਦੀ ਮਾਂ ਕਿਸੇ ਕੰਮ ਤੋਂ ਪਿੰਡ ਵੱਲ ਚਲੀ ਗਈ ਤੇ ਤੇਜੇ ਨੇ ਇਸ ਗੱਲ ਦਾ ਫਾਇਦਾ ਤੱਕਦੇ ਹੋਏ ਰਜਨੀ ਨੂੰ ਰੋਟੀ ਪਾਉਣ ਲਈ ਕਿਹਾ। ਰਜਨੀ ਘਰ ਇਕੱਲੀ ਹੋਣ ਕਰਕੇ ਘਬਰਾ ਗਈ ਤੇ ਉਹ ਡਰ ਰਹੀ ਸੀ ਕਿ ਤੇਜਾ ਉਸ ਨਾਲ ਕੁਝ ਗਲਤ ਨਾ ਕਰ ਦੇਵੇ। ਰਜਨੀ ਜਦੋਂ ਰੋਟੀ ਲੈ ਕੇ ਤੇਜੇ ਦੇ ਕਮਰੇ ਗਈ ਤਾਂ ਉਹੀ ਗੱਲ ਹੋਈ ਜਿਸ ਗੱਲ ਤੋਂ ਰਜਨੀ ਡਰ ਰਹੀ ਸੀ। ਤੇਜੇ ਨੇ ਰਜਨੀ ਦੀ ਬਾਂਹ ਫੜ ਲਈ ਤੇ ਉਸ ਨਾਲ ਜ਼ਬਰਦਸਤੀ ਕਰਨ ਲੱਗ ਪਿਆ। ਰਜਨੀ ਦੀ ਡਰ ਨਾਲ ਦੇਹ ਕੰਬਣ ਲੱਗ ਪਈ। ਇੰਨੇ ਨੂੰ ਘਰ ਦਾ ਬੂਹਾ ਖੜਕਿਆ ਤੇ ਤੇਜਾ ਇੱਕਦਮ ਰਜਨੀ ਤੋਂ ਇੱਕ ਪਾਸੇ ਹੋ ਜਾਂਦਾ ਹੈ ਤੇ ਰਜਨੀ ਰੋਂਦੀ ਹੋਈ ਬਾਹਰ ਨੂੰ ਭੱਜਦੀ ਹੈ। ਬਾਹਰ ਆ ਜਦੋਂ ਉਹ ਵੇਖਦੀ ਹੈ ਤਾਂ ਤੇਜੇ ਦੀ ਮਾਂ ਖੜੀ ਹੁੰਦੀ ਹੈ। ਜਦੋਂ ਉਹ ਤੇਜੇ ਦੀ ਇਸ ਹਰਕਤਾਂ ਤੋਂ ਜਾਣੂ ਹੁੰਦੀ ਹੈ ਤਾਂ ਉਹ ਤੇਜੇ ਦਾ ਪੱਖ ਪੂਰਦੀ ਹੋਈ ਆਖਦੀ ਹੈ ਕਿ ਤੇਜੇ ਨਸ਼ੇ ਦੀ ਘਾਟ ਕਾਰਨ ਇੰਜ ਕਰ ਰਿਹਾ ਹੈ ਤੇ ਉਸ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਰਜਨੀ ਇਹ ਸਭ ਵੇਖ ਹੋਰ ਘਬਰਾ ਜਾਂਦੀ ਹੈ। ਰਜਨੀ ਦੀ ਦੇਹ ਕੰਬਣ ਲੱਗਦੀ ਹੈ ਤੇ ਜੱਗੇ ਦਾ ਘਰ ਆਉਣ ਦਾ ਇੰਤਜ਼ਾਰ ਕਰਦੀ ਹੈ। ਇੰਤਜ਼ਾਰ ਕਰਦੇ ਕਰਦੇ ਰਜਨੀ ਦੀ ਅੱਖ ਲੱਗ ਜਾਂਦੀ ਹੈ। ਜਦੋਂ ਉਸ ਦੀ ਅੱਖ ਖੁੱਲਦੀ ਹੈ ਤਾਂ ਸੂਰਜ ਛਿਪ ਚੁੱਕਾ ਸੀ ਤੇ ਜੱਗੇ ਦਾ ਹੱਥ ਉਸ ਦੇ ਮੱਥੇ ਤੇ ਹੁੰਦਾ ਹੈ ਤੇ ਰਜਨੀ ਦਾ ਮੱਥਾ ਕਿਸੇ ਭੱਠੀ ਦੀ ਤਰ੍ਹਾਂ ਗਰਮ ਹੋ ਰਿਹਾ ਸੀ। ਸਰੀਰ ਵਿੱਚੋਂ ਸੇਕ ਨਿਕਲ ਰਿਹਾ ਸੀ ਤੇ ਬੁਖਾਰ ਕਾਰਨ ਉਸ ਦੀ ਬੁਰੀ ਹਾਲਤ ਹੋ ਰਹੀ ਸੀ। ਜੱਗੇ ਦਾ ਸਿਰ ਤੇ ਹੱਥ ਵੇਖ ਰਜਨੀ ਜੱਗੇ ਨੂੰ ਘੁੱਟ ਕੇ ਗਲਵੱਕੜੀ ਪਾ ਲੈਂਦੀ ਤੇ ਰੋਣ ਲੱਗਦੀ ਹੈ। ਜੱਗਾ ਰਜਨੀ ਦੀ ਇਹ ਹਾਲਤ ਦੇਖ ਕੇ ਘਬਰਾ ਜਾਂਦਾ ਹੈ ਤੇ ਉਹ ਰਜਨੀ ਤੋਂ ਬਿਨ ਪੁੱਛੇ ਪਿੰਡ ਵਿੱਚੋਂ ਕਿਸੇ ਹਕੀਮ ਪਾਸੋਂ ਦਵਾ ਲੈਣ ਚਲਾ ਜਾਂਦਾ ਹੈ। ਥੋੜੇ ਸਮੇਂ ਬਾਅਦ ਜੱਗਾ ਘਰ ਆਉਂਦਾ ਹੈ ਤੇ ਘਰ ਆ ਕੇ ਉਹ ਰਜਨੀ ਨੂੰ ਦਵਾ ਦੇ ਦਿੰਦਾ ਹੈ। ਰਜਨੀ ਦਵਾ ਲੈਣ ਤੋਂ ਬਾਅਦ ਫਿਰ ਜੱਗੇ ਨੂੰ ਗਲਵੱਕੜੀ ਪਾ ਕੇ ਰੋਣ ਲੱਗਦੀ ਹੈ। ਜੱਗਾ ਰਜਨੀ ਦੇ ਸਿਰ ਤੇ ਹੱਥ ਫੇਰਦਾ ਉਹ ਰਜਨੀ ਨੂੰ ਆਰਾਮ ਕਰਨ ਲਈ ਆਖਦਾ ਹੈ ਤੇ ਮੋਢਿਆਂ ਤੋਂ ਫੜ ਕੇ ਰਜਨੀ ਨੂੰ ਲਿਟਾ ਦਿੰਦਾ ਹੈ। ਰਜਨੀ ਦਵਾ ਲੈਣ ਤੋਂ ਬਾਅਦ ਸੋ ਜਾਂਦੀ ਹੈ ਤੇ ਉਸ ਨੂੰ ਪਤਾ ਨਹੀਂ ਲੱਗਦਾ ਕਦੋਂ ਦੁਪਹਿਰ ਤੋਂ ਰਾਤ ਹੋ ਜਾਂਦੀ ਹੈ। ਇੱਧਰ ਜੱਗੇ ਦੀ ਮਾਂ ਰਜਨੀ ਦੇ ਬਿਮਾਰ ਹੋਣ ਨੂੰ ਕੰਮਾਂ ਤੋਂ ਬਚਣ ਦਾ ਬਹਾਨਾ ਦੱਸਦੀ ਹੋਈ ਮੂੰਹ ਵਿੱਚੋਂ ਕੁਝ ਕੁਝ ਬੋਲਦੀ ਰਹਿੰਦੀ ਤੇ ਜੱਗੇ ਨੂੰ ਰਜਨੀ ਦੀ ਸੇਵਾ ਕਰਦਿਆਂ ਵੇਖ ਹੋਰ ਵੀ ਈਰਖਾ ਹੁੰਦੀ ਹੈ। ਜੱਗੇ, ਇੰਨਾ ਘਬਰਾਉਣ ਦੀ ਲੋੜ ਨਹੀਂ, ਥੋੜਾ ਮੋਟਾ ਬੁਖਾਰ ਹੀ ਆ, ਆਪੇ ਠੀਕ ਹੋ ਜਾਊ। ਨਾਲੇ ਇੰਨਾ ਮਗਰ ਮਗਰ ਨਾ ਫਿਰ ਰਜਨੀ ਦੇ, ਐਵੇਂ ਸਿਰ ਚੜ ਜਾਊ, ਫਿਰ ਬਾਅਦ ਵਿੱਚ ਪਛਤਾਉਂਦਾ ਫਿਰੇਂਗਾ। ਜੱਗੇ ਦੀ ਮਾਂ ਰੋਟੀ ਫੜਾਉਣ ਤੋਂ ਬਾਅਦ ਬੋਲਣ ਲੱਗੀ। ਜੱਗਾ ਬਿਨਾਂ ਕੁਝ ਬੋਲੇ ਰਜਨੀ ਲਈ ਰੋਟੀ ਪਾ ਕੇ ਲੈ ਜਾਂਦਾ ਹੈ। ਕਮਰੇ ਵਿੱਚ ਜਾਂ ਰਜਨੀ ਨੂੰ ਉਠਾ ਕੇ ਰੋਟੀ ਖਵਾਉਣ ਲੱਗਦਾ ਹੈ। ਰਜਨੀ ਦੀ ਹਾਲਤ ਪਹਿਲਾਂ ਨਾਲੋਂ ਠੀਕ ਲੱਗ ਰਹੀ ਸੀ। ਰਜਨੀ ਨੇ ਮਸਾਂ ਹੀ ਇੱਕ ਰੋਟੀ ਖਾਧੀ ਤੇ ਫਿਰ ਜੱਗੇ ਨੂੰ ਰੋਟੀ ਖਾਣ ਲਈ ਕਿਹਾ ਤੇ ਜੱਗੇ ਨੇ ਵੀ ਰੋਟੀ ਖਾ ਲਈ।
ਰਜਨੀ ਜੱਗੇ ਨੂੰ ਤੇਜੇ ਦੀ ਹਰਕਤ ਬਾਰੇ ਦੱਸਣਾ ਚਾਹੁੰਦੀ ਸੀ, ਪਰ ਜੱਗੇ ਨੇ ਰਜਨੀ ਨੂੰ ਆਰਾਮ ਕਰਨ ਲਈ ਕਹਿ ਕੇ ਸਵੇਰੇ ਗੱਲ ਕਰਨ ਲਈ ਕਿਹਾ। ਦਵਾ ਦੇ ਨਸ਼ੇ ਕਾਰਨ ਰਜਨੀ ਨੂੰ ਦੁਬਾਰੇ ਫਿਰ ਨੀਂਦ ਆ ਗਈ। ਅਗਲੀ ਸਵੇਰ ਹੋਈ ਤਾਂ ਜੱਗਾ ਰਜਨੀ ਲਈ ਚਾਹ ਲਈ ਉਸਦੇ ਸਿਰਹਾਣੇ ਖੜ੍ਹਾ ਸੀ। ਰਜਨੀ ਨੇ ਜੱਗੇ ਤੋਂ ਚਾਹ ਵਾਲੀ ਬਾਟੀ ਫੜ ਪਾਸੇ ਰੱਖ ਦਿੱਤੀ ਤੇ ਉਸ ਨੂੰ ਤੇਜੇ ਦੀ ਘਟੀਆ ਕਰਤੂਤ ਬਾਰੇ ਦੱਸਣ ਲੱਗੀ। ਜੱਗਾ ਇਹ ਸੁਣ ਕੇ ਗੁੱਸੇ ਨਾਲ ਲਾਲ ਹੋ ਗਿਆ ਤੇ ਇੰਨੇ ਨੂੰ ਜੱਗੇ ਦੀ ਮਾਂ ਆ ਗਈ ਤੇ ਉਸਨੇ ਤੇਜੇ ਦੁਆਰਾ ਕੀਤੀ ਗਲਤੀ ਨੂੰ ਛੁਪਾਉਣ ਲਈ ਤੇਜੇ ਦੀ ਨਸ਼ੇ ਦੀ ਹਾਲਤ ਨੂੰ ਜੱਗੇ ਅੱਗੇ ਪੇਸ਼ ਕਰਕੇ ਕਿਹਾ ਕਿ ਉਸਨੇ ਕੱਲ੍ਹ ਨਸ਼ੇ ਦੀ ਹਾਲਤ ਵਿੱਚ ਰਜਨੀ ਨੂੰ ਕੁਝ ਬੁਰਾ ਭਲਾ ਕਹਿ ਦਿੱਤਾ ਹੋਣਾ, ਜਿਸ ਦੀ ਮੈਂ ਤੇਜੇ ਤਰਫੋਂ ਮਾਫੀ ਮੰਗਦੀ ਹਾਂ। ਜੱਗੇ ਦੀ ਮਾਂ ਨੇ ਇਹ ਗੱਲ ਕਹਿ ਕੇ ਤੇਜੇ ਦੀ ਗਲਤੀ ਤੇ ਪਰਦਾ ਪਾ ਦਿੱਤਾ। ਹੁਣ ਰਜਨੀ ਦੀ ਹਾਲਤ ਬਿਲਕੁਲ ਠੀਕ ਹੋ ਗਈ ਸੀ। ਉਸ ਦਾ ਦਿਨ ਸਵੇਰ ਹੋਣ ਤੋਂ ਸ਼ਾਮ ਤੱਕ ਕੰਮਾਂ ਵਿੱਚ ਹੀ ਲੰਘ ਜਾਂਦਾ। ਜੱਗਾ ਰਜਨੀ ਦੀ ਇਹ ਹਾਲਤ ਨਹੀਂ ਦੇਖ ਸਕਦਾ ਸੀ ਤੇ ਉਹ ਸਮਾਂ ਕੱਢ ਕੇ ਰਜਨੀ ਨਾਲ ਘਰ ਦੇ ਕੰਮਾਂ ਵਿੱਚ ਮਦਦ ਕਰਵਾ ਦਿੰਦਾ। ਇਸ ਤਰ੍ਹਾਂ ਦਿਨ ਲੰਘਦੇ ਗਏ ਅਤੇ ਦਿਨਾਂ ਤੋਂ ਮਹੀਨੇ। ਹੁਣ ਰਜਨੀ ਦੇ ਘਰ ਖੁਸ਼ੀ ਆਉਣ ਵਾਲੀ ਸੀ। ਰਜਨੀ ਮਾਂ ਬਣਨ ਵਾਲੀ ਸੀ। ਜੱਗਾ ਵੀ ਹੁਣ ਬਹੁਤ ਖੁਸ਼ ਸੀ ਕਿ ਉਹ ਹੁਣ ਬਾਪ ਬਣਨ ਵਾਲਾ ਹੈ। ਦਿਨ ਬੀਤਦੇ ਗਏ। ਘਰ ਵਿੱਚ ਹਰ ਸਮੇਂ ਰਜਨੀ ਤੇ ਜੱਗਾ ਆਪਣੇ ਬੱਚਿਆਂ ਬਾਰੇ ਗੱਲਾਂ ਕਰਕੇ ਖੁਸ਼ ਰਹਿੰਦੇ। ਜੱਗੇ ਦੇ ਇਸ ਖੁਸ਼ੀਆਂ ਭਰੇ ਸੰਸਾਰ ਵਿੱਚ ਅਚਾਨਕ ਗਮਾਂ ਦੀ ਬਰਸਾਤ ਹੋ ਗਈ। ਜੱਗਾ ਰਾਤ ਨੂੰ ਰਜਨੀ ਨਾਲ ਆਪਣੇ ਹੋਣ ਵਾਲੇ ਬੱਚੇ ਬਾਰੇ ਗੱਲਾਂ ਕਰਦਾ ਕਰਦਾ ਸੌਂ ਗਿਆ। ਜਦੋਂ ਸਵੇਰੇ ਉੱਠਣ ਲੱਗਿਆ ਤਾਂ ਜੱਗੇ ਨੂੰ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਉਸਦੇ ਸਰੀਰ ਦਾ ਇੱਕ ਪਾਸਾ ਸਰੀਰ ਤੋਂ ਅਲੱਗ ਹੋ ਗਿਆ ਹੋਵੇ। ਜੱਗੇ ਦਾ ਮੂੰਹ ਇੱਕ ਪਾਸੋਂ ਮੁਰਝਾ ਗਿਆ ਸੀ ਤੇ ਸਰੀਰ ਦੇ ਇੱਕ ਪਾਸੇ ਵਾਲੇ ਹਿੱਸੇ ਵਿੱਚੋਂ ਜਾਨ ਜਾ ਚੁੱਕੀ ਸੀ।